ਸਰ ਨਹੀਂ ਮੈਂ ਅੱਜ ਜੋ ਕਈ ਅਖਬਾਰਾਂ ਦੇ ਵਿੱਚ ਦੋ ਤਿੰਨ ਦਿਨ ਤੋਂ ਆਰਚੀਟੈਕਚਰ ਡਾਇਰੈਕਟਮੈਂਟ ਆਫੀਸਰ ਦੇ ਪੇਪਰ ਬਾਰੇ ਆਰਐਸਸੀ ਕੀ ਪੇਪਰ ਲੀਵ ਹੋਇਆ ਹੈ ਇੱਕ ਐਗਰੀਮੀਟਰਸ ਦੀ এডੂਕੇਸ਼ਨ ਕੋਈ ਇੰਸਟੀਚਿਊਟ ਹੈ ਉਹਨੇ ਸਭ ਤੋਂ ਪਹਿਲਾਂ ਵੀਡੀਓ ਜਾਰੀ ਕੀਤੀ ਸੀ ਕਿ ਵੀ ਉਹਦੇ ਕੋਲ ਕੋਈ ਪ੍ਰੂਫ ਨਹੀਂ ਹੈ ਕਿ ਉਹਦੇ ਕੋਲੇ ਕੋਈ ਬੇਸਿਸ ਨਹੀਂ ਹੈ ਪਰ ਉਹਨੇ ਕਿਸੇ ਤੋਂ ਗੱਲ ਸੁਣੀ ਹੈ ਕਿ ਪੇਪਰ ਲੀਵ ਹੋਇਆ ਹੈ ਮੈਂ ਉਹਦੇ ਬਾਰੇ ਸਾਰਿਆਂ ਨੂੰ ਇਹਦੇ ਬਾਰੇ ਕਲੀਫਾਈ ਕਰਨਾ ਚਾਹੁੰਦਾ ਸੀ ਕਿ ਅਸੀਂ ਤਿੰਨ ਚਾਰ ਅਲਿਗੇਸ਼ਨ ਸਾਹਮਣੇ ਲੱਗੇ ਆ ਕਿ ਆਪੀ ਪੀ ਪੀ ਐਸ ਸੀ ਦੇ ਉੱਤੇ ਇੱਕ ਤੱਕ ਇਹ ਵੀ ਕੋਈ ਕਸ਼ਿਆਰੀ ਕਲਚਰ ਅਫਸਰ ਨੇ 32 ਲੱਖ ਰੁਪਏ ਲਿਆ ਹੈ ਕਿ ਉਹ ਪੇਪਰ ਲੀਕ ਕਰਨ ਵਾਸਤੇ ਨੰਬਰ 2 ਹਰਿਆਣਾ ਦੇ ਕੈਂਡੀਡੇਟਸ ਨੂੰ ਪੇਪਰ ਲੀਕ ਕੀਤਾ ਗਿਆ ਤਾਂ ਕਿ ਉਹ ਪਹਿਲਾ ਆ ਜਾਵੇ ਨੰਬਰ 10 ਕੇ ਵੀ ਜਿਹੜੇ ਕੈਂਡੀਡੇਟਸ ਹੈ ਉਹਨਾਂ ਨੂੰ ਲੇਟ ਲਿਆਂਦਾ ਗਿਆ ਤੇ ਲੇਟ ਉਠਾਇਆ ਗਿਆ ਤਾਂ ਕਿ ਉਹਨਾਂ ਦਾ ਪਤਾ ਨਾ ਲੱਗੇ ਤੇ ਪੇਪਰ ਫਰਦਰ ਲੀਕ ਨਾ ਹੋਵੇ ਇਹ ਤਿੰਨ ਚਾਰ ਅਲਿਗੇਸ਼ਨ ਜੋ ਮੈਂ ਕੁਝ ਨਿਊਜ਼ਪੇਪਰ ਦੇ ਵਿੱਚੀ ਕੁਝ ਵੀਡੀਓ ਦੇ ਵਿੱਚੀ ਉਹਦੇ ਬਾਰੇ ਕਲੀਅਰ ਕਰ ਤੁਹਾਨੂੰ ਕਰਨਾ ਚਾਹੁੰਦਾ ਕਿ ਅਸੀਂ ਇਹਨੂੰ ਬੜੇ ਬੜੇ ਹੀ ਮੈਂ ਕਹਿਣਾ ਚਾਹਾਂਗੇ ਬੜੇ ਹੀ ਸੁਚੱਜੇ ਢੰਗ ਨਾਲ ਬੜੇ ਹੀ ਇਮਾਨਦਾਰੀ ਨਾਲ ਬੜੇ ਹੀ ਪਾਰਦਰਸ਼ਤਾ ਨਾਲ ਕੰਡਕਟ ਕਰਾਇਆ ਅਸੀਂ ਕਾਫੀ ਮਿਹਨਤ ਲਾਈ ਹੈ ਕਿ ਪੇਪਰ ਦੇ ਵਿੱਚ ਬਿਲਕੁਲ ਸਾਫ ਸੁਥਰੇ ਢੰਗ ਨਾਲ ਹੋਵੇ ਜਿਹਦੇ ਵਿੱਚ ਇੱਕ ਤੈਅ ਹੈ ਕਿ ਜਿਹੜੇ ਪੇਪਰ ਦੇ ਵਿੱਚ ਜਿਹਨੇ ਪੇਪਰ ਕੰਡਕਟ ਕਰਨਾ ਸੀਗਾ ਤੇ ਸਾਡੇ ਸੁਪਰਵਾਈਜ਼ਰ ਸੀ ਜਿਹੜੇ ਸਾਡੇ ਉੱਥੇ ਟੀਮ ਦੇ ਬੰਦੇ ਲੱਗੇ ਆ ਉਹਨਾਂ ਨੂੰ ਸਾਡੇ ਸੈਕਟਰੀ ਐਗਜ਼ਾਮੀਨੇਸ਼ਨ ਨੇ ਉੱਥੇ ਪਰਸਨਲੀ ਜਾ ਕੇ 27 ਤੇ 28 ਤਿਕ ਨੂੰ ਬਰੀਫ ਕੀਤਾ ਸੀ ਕਿ ਕਿਸ ਤਰ੍ਹਾਂ extra ਕਰਨਾ ਹੈ ਤੇ ਕਿਸ ਕਿਸ ਤਰੀਕੇ ਨਾਲ ਪੇਪਰ ਕੰਡਕਟ ਕਰਨਾ ਹੈ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਪੇਪਰ ਹੈ ਉਹ ਇੱਥੋਂ ਅਸੀਂ ਪੀਪੀਐਸਸੀ ਤੋਂ ਸਾਡੇ ਇੱਥੇ ਵਿੱਚੋਂ ਅਸੀਂ ਸੀਲ ਕਵਰ ਵਿੱਚ ਲੈ ਕੇ ਅੰਡਰ ਸਕਿਉਰਿਟੀ ਲੈ ਕੇ ਜਾਂਦੇ ਹਾਂ ਉਹ ਜਿਹੜੀ ਸੀਲ ਕਵਰ ਹੈਗਾ ਉਹ ਉੱਥੇ ਢਾ ਕੇ ਉਹਨਾਂ ਦੇ ਕੈਂਡੀਡੇਟ ਦੇ ਸਾਹਮਣੇ ਜਦੋਂ ਪੇਪਰ ਦਾ ਟਾਈਮ ਹੁੰਦਾ ਉਦੋਂ ਸੀਲ ਖੋਲ੍ਹੀ ਜਾਂਦੀ ਹੈ ਉਹਦੀ ਵੀਡੀਓ ਰਿਕਾਰਡਿੰਗ ਕੀਤੀ ਜਾਂਦੀ ਹੈ ਉਸ ਤੋਂ ਇਲਾਵਾ ਅਸੀਂ ਬਾਇਓਮੈਟ੍ਰਿਕ ਮਸ਼ੀਨਾਂ ਲਾਈਆਂ ਹੋਈਆਂ ਤਾਂ ਕਿ ਜਿਹੜਾ ਕੈਂਡੀਡੇਟ ਆਉਂਦਾ ਉਹਦੀ ਟੈਂਡੈਂਸ ਜਿਹੜੀ ਹੈ ਬਾਇਓਮੈਟ੍ਰਿਕ ਤੇ ਲੱਗਦੀ ਹੈ ਜੋ ਉਹਨੇ ਪਹਿਲਾਂ ਬਾਇਓਮੈਟਰ ਦਿੱਤਾ ਉਹਦੇ ਨਾਲ ਮੈਚ ਕਰਤਾ ਜਾਂਦਾ ਹੈ 5G ਦੇ ਜਮਰਸ ਟਾਲ ਹਰੂਮ ਦੇ ਵਿੱਚ ਕੀਤੇ ਜਾਂਦੇ ਜੀ ਕਿ 30 ਤੋਂ 35 ਬੱਚੇ ਹੁੰਦੇ ਆ ਔਰ ਉਹਦੇ ਵਿੱਚ 5G ਦਾ ਤੱਕ ਉਹਦੀ ਉਹਦੀ ਕੈਪੇਬਿਲਿਟੀ ਆ ਉਹਨੂੰ ਬਲੌਕ ਕਰਨ ਦੀ ਐਂਡ ਨੰਬਰ 2 ਉਹਦੇ ਤੇ ਇੰਟਰਨੈਟ ਤੇ ਬਲੂਟੁੱਥ ਸਾਰਾ ਕੁਝ ਬਲੌਕ ਹੋ ਜਾਂਦਾ ਹੈ ਔਰ ਕੋਈ ਚਾਂਸ ਨਹੀਂ ਹੈ ਕਿ ਬਾਹਰੋਂ ਕੋਈ ਬੱਚਾ ਉਹਦੇ ਵਿੱਚ ਉਹਦੇ ਵਿੱਚ ਕਿਸੇ ਕੇ ਨਾਲ ਉਹਨੂੰ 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 ਕਾਸ ਕਰਕੇ ਪੇਪਰ ਕਸਾਉਂਦਾ ਹੈ ਕਿਸੇ ਵੀ ਬੱਚੇ ਨੂੰ ਕਿਸੇ ਵੀ ਕੈਂਡੀਡੇਟ ਜਿਹੜੇ ਜਿਹੜੇ ਬੱਚਾ ਕੈਂਡੀਡੇਟ ਹੈ ਅਪੀਅਰ ਹੋ ਰਿਹਾ ਉਹਨੂੰ ਅਸੀਂ ਮੋਬਾਈਲ ਫੋਨ اندر ਲਾਉਣਾ ਅਲਾਉ ਨਹੀਂ ਕੀਤਾ ਜਾਂਦਾ ਜਿਹੜੇ ਉੱਥੇ ਕੈਂਡੀਡੇਟਸ ਆ ਰਹੇ ਆ ਉਹਨਾਂ ਨੂੰ ਐਚਐਸਐਮਡੀ ਐਂਡ ਡੀਐਫਐਮਡੀ ਦਾਰੇ ਕ੍ਰਾਸ ਕਰਕੇ ਫਿਜ਼ੀਕਲ ਫਿਸਕਿੰਗ ਕਰਕੇ ਅੰਦਰ ਲਿਆਂਦਾ ਜਾਂਦਾ ਹੈ। ਹਰ ਕੈਂਡੀਡੇਟ ਦੀ ਵੀਡੀਓਗ੍ਰਾਫੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੇ ਸੁਪਰਵਾਈਜ਼ਰ ਅਫਸਰ ਆਏ ਆ ਅਸੀਂ ਗਵਰਨਮੈਂਟ ਨੂੰ ਕਹਿ ਕੇ ਉਹਨਾਂ ਤੋਂ ਸਾਨੂੰ ਕੁਝ ਸੀਨੀਅਰ ਅਫਸਰ ਜਿਹੜੇ ਸੀਨੀਅਰ ਲੈਵਲ ਦੇ ਉਹ ਆਏ ਸੀਗੇ ਉਹਨਾਂ ਨੇ ਸਾਡੇ ਸੁਪਰਵਾਈਜ਼ ਕੀਤਾ ਉਹਨਾਂ ਕੋਲ ਵੀ ਸਾਡੇ ਕੋਲ ਰਿਪੋਰਟ ਹੈ ਕਿ ਵੀ ਕਿਸੇ ਇੱਕ ਸੈੱਟ ਵਿੱਚ ਕੁਝ ਵੀ ਅਸੰਤਾਨੀ ਨਹੀਂ ਪੈਗੀ ਪੇਪਰ ਬਿਲਕੁਲ ਨੋਰਮ ਰਿਹਾ ਹੈ। ਹੁਣ ਤਿੰਨ ਚਾਰ ਗੱਲਾਂ ਜਿਹੜੀਆਂ ਆਈਆਂ ਕਿ ਕੈਂਡੀਡੇਟਸ ਨੂੰ ਹਰਿਆਣਾ ਕੈਂਡੀਡੇਟ ਸੋ ਲੇਟ ਲੰਦਾ ਗਿਆ ਉਸੀ ਆ ਦੀ ਵੀਡੀਓ ਰਿਕਾਰਡਿੰਗ ਚੈੱਕ ਕਰ ਲਈਏ ਇੱਕ ਵੀ ਕੈਂਡੀਡੇਟ 11 ਵਜੇ ਤੋਂ ਬਾਅਦ ਕਿਸੇ ਵੀ ਸੈਕਟਰ ਵਿੱਚ ਐਂਟਰ ਨਹੀਂ ਹੋਇਆ ਐਂ ਜਿਹੜਾ ਕਿ 30 ਤੋਂ 32 ਲੱਖ ਦਾ ਹੈਗਾ ਐਗਰੀਕਲਚਰ ਡਿਪਾਰਟਮੈਂਟ ਦਾ ਜਾਂ ਕਿਸੇ ਵੀ ਕਿਸੇ ਡਿਪਾਰਟਮੈਂਟ ਦਾ ਪੰਜਾਬ ਗਵਰਨਰ ਦਾ ਬੰਦਾ ਸਾਡੇ ਨਾਲ ਐਸੋਸੀਏਟਡ ਨਹੀਂ ਸੀ ਜਿਹਨੇ ਕਿ ਪੇਪਰ ਚ ਨੱਟ ਕੇ ਰਾਇਆ ਉਹ ਸਾਰੇ ਪੇਪਰ ਸਟੇਟ ਦੇ ਬਾਹਰੋਂ ਸੈੱਟ ਹੋਏ ਆ ਤੇ ਬਾਹਰੋਂ ਲੰਘ ਗਿਆ ਸੋ ਮੈਂ ਇਹਨਾਂ ਨੂੰ ਖਾਸ ਪੰਜਾਬ ਦੇ ਯੂਥ ਨੂੰ ਉਹਨਾਂ ਦੇ ਪੇਰੈਂਟਸ ਨੂੰ ਜਿਹੜੇ ਐਸਪੀਰੈਂਟਸ ਆ ਉਹਨਾਂ ਨੂੰ ਇਹ ਬੜੀ ਜ਼ਿੰਮੇਵਾਰਡ ਨਾਲ ਇਹ ਸ਼ੋਅ ਕਿ ਜਣੀ ਚਾਹਣਾ ਹੈ ਕਿ ਬੜੀ ਪਾਰਦਰਸ਼ਤਾ ਨਾਲ ਤੇ ਬੜੇ ਬੜੇ ਸੁਚੱਜੇ ਨਾਲ ਕੀਤਾ ਗਿਆ ਹੈਗਾ ਔਰ ਜਿੰਨੇ ਵੀ ਪੇਪਰ ਇਸ ਤੋਂ ਬਾਅਦ ਪੀਪੀਐਸਸੀ ਕਰਦਾ ਰਹੇਗਾ ਉਹੀ ਮੈਂ ਤੁਹਾਨੂੰ ਇਹ ਛੋਟੀ ਦਿੰਦਾ ਕਿ ਇੰਨੇ ਹੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਾਲ ਤੇ ਪਾਰਦਰਸ਼ਤਾ ਨਾਲ ਕੀਤਾ ਜਾਏਗਾ ਔਰ ਕਿਸੇ ਵੀ ਤਰੀਕੇ ਦੀ ਪੀਪੀਐਸਸੀ ਨੂੰ ਕੋਈ ਅਪਰੋਚ ਕਰਕੇ ਉਹਨੂੰ ਮੈਨੇਜ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਆਪਣੀ ਗੱਲ ਦੱਸਣਾ ਚਾਹਾਂਗਾ ਕਿ ਮੈਨੂੰ ਵੀ ਜਦੋਂ ਮੈਂ ਜੁਆਇਨ ਕੀਤਾ ਸੀ ਮੈਂ ਸਟੂਡੈਂਟ ਸੀ ਇਸ ਪੀਪੀਐਸਸੀ ਦੇ ਰਾਈ ਪੇਪਰ ਦੇ ਕੇ ਇਥੇ ਸਟਾਇਡ ਹੋਇਆ ਇੱਥੋਂ ਉਸ ਜੌਬ 'ਚ ਉਤਰਿਆ ਔਰ ਮੈਂ ਉਹਨਾਂ ਦੀ ਉਹਨਾਂ ਦੀ ਫੀਲਿੰਗ ਨੂੰ ਬੱਚਿਆਂ ਦੀ ਫੀਲਿੰਗ ਨੂੰ ਸਮਝਦਾ ਬੱਚੇ ਨੇ ਪੇਰੈਂਟਸ ਦੀ ਫੀਲਿੰਗ ਨੂੰ ਸਮਝਦਾ ਕਿ ਇਹਦੇ ਵਿੱਚ ਉਹਨਾਂ ਦੇ ਕੀ ਬੀਤੀ ਹੋਏਗੀ ਜਿਹੜੇ ਬੱਚੇ ਨੇ ਅਫੀਰ ਹੋਇਆ ਕਿ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਮੈਂ ਜਿਹੜੇ ਬੱਚੇ ਨੇ ਅੱਗੇ ਪੰਦਰ ਪੇਪਰ ਵਿੱਚ ਅਫੀਰ ਹੋਣਾ ਹੈ ਜਾਂ ਉਹਨਾਂ ਨੇ ਉਹ ਹੁਪ ਕਰਦੇ ਆ ਕਿ ਹਮ ਪੀਪੀਐਸ ਦੇ ਪੇਪਰ ਦੇਵਾਂਗੇ ਉਹਨਾਂ ਦੀ ਫੀਲੀ ਤੇ ਮੈਂ ਸਮਝਦਾ ਪਰ ਮੈਂ ਉਹਨਾਂ ਨੂੰ ਇਹ ਛੋਟੀ ਦੇਣਾ ਚਾਹਣਾ ਹੈ ਕਿ ਵੀ ਇਹ ਪੇਪਰ ਇਹ ਜਿਹੜਾ ਜਿਹੜਾ ਇਹ ਪੇਪਰ ਹੋਇਆ ਹੈ ਉਹ ਜਿਹੜੇ ਅੱਗੇ ਤੋਂ ਪੇਪਰ ਹੋਣਗੇ ਉਹ ਬੜੇ ਮਾਣਦਰ ਨਾਲ ਬੜੇ ਹੀ ਪਾਰਦਰਸ਼ੀ ਚੜ੍ਹਨਾਂ ਬੜੇ ਸਚਿੱਟਕ ਨਾਲ ਹੁੰਦੇ ਨੇ ਇਹਦਾ ਪੀਅਰ ਟੂ ਬੀ ਟੂ ਰ ਹੈ ਅਲੀ ਇਨ ਕੇਸ ਦਾ ਅਲੀਗੇਸ਼ਨ ਆਪ ਪ੍ਰੂਫ ਟੂ ਬੀ ਟੂ ਆਕੀ